जो रूह को बचाने वाला है। जो था, जो है, जो आने वाला है, जो रूह को बचाने वाला है, मेरा खुदा।
ਖੁਸ਼ਖਬਰੀ ਦੇ ਇਸ ਨਵੇਂ ਭਾਗ ਵਿੱਚ ਮੈਂ ਤੁਹਾਡਾ ਸਵਾਗਤ ਕਰਦਾ ਹਾਂ। ਪਵਿੱਤਰ ਬਾਈਬਲ ਵਿੱਚ ਮੱਤੀ ਦੀ ਇੰਜੀਲ 12 ਅਧਿਆਇ ਦੀ 41 ਆਇਤ ਵਿੱਚ ਅਸੀਂ ਇੱਦਾਂ ਪੜ੍ਹਦੇ ਹਾਂ, ਨੀਨਵੇ ਦੇ ਲੋਕ ਅਦਾਲਤ ਵਿੱਚ ਇਸ ਪੀੜ੍ਹੀ ਦੇ ਲੋਕਾਂ ਨਾਲ ਉੱਠ ਖਲੋਣਗੇ ਅਤੇ ਇਹਨਾਂ ਨੂੰ ਦੋਸ਼ੀ ਠਹਿਰਾਉਣਗੇ, ਕਿਉਂ ਜੋ ਉਹਨਾਂ ਨੇ ਯੂਨਾਹ ਦਾ ਪ੍ਰਚਾਰ ਸੁਣ ਕੇ ਤੋਬਾ ਕੀਤੀ ਅਤੇ ਵੇਖੋ, ਇੱਥੇ ਯੂਨਾਹ ਨਾਲੋਂ ਵੀ ਇੱਕ ਵੱਡਾ ਹੈ। ਪਾਪੀ ਮਨੁੱਖ ਜਾਤ ਲਈ ਪ੍ਰਭੂ ਯਿਸੂ ਮਸੀਹ ਇਸ ਸੰਸਾਰ ਵਿੱਚ ਦੇਹਧਾਰੀ ਹੋਏ, ਸਲੀਬ ਉੱਤੇ ਸਾਡਿਆਂ ਪਾਪ ਦਾ ਭਾਰ ਚੁੱਕ ਲਿਆ, ਮੌਤ ਦਾ ਸਵਾਦ ਚੱਖਿਆ ਅਤੇ ਤੀਜੇ ਦਿਨ ਮਰਿਆਂ ਹੋਇਆਂ ਵਿੱਚੋਂ ਉੱਠ ਖਲੋਏ, ਜ਼ਿੰਦਾ ਹੋਏ। ਪੁਰਾਣੇ ਨਿਯਮ ਦੀਆਂ ਭਵਿੱਖਬਾਣੀਆਂ ਅਤੇ ਚਿੰਨ੍ਹਾਂ ਨੂੰ ਪੂਰਾ ਕਰਨ ਲਈ 3 ਦਿਨ ਅਤੇ ਰਾਤ ਕਬਰ ਵਿੱਚ ਰਹਿਣ ਤੋਂ ਬਾਅਦ ਪ੍ਰਭੂ ਯਿਸੂ ਮਸੀਹ ਜ਼ਿੰਦਾ ਉੱਠ ਖਲੋਏ। ਇਸ ਘਟਨਾ ਦੀ ਤੁਲਨਾ ਨੀਨਵੇ ਅਤੇ ਯੂਨਾਹ ਦੇ ਪ੍ਰਚਾਰ ਨਾਲ ਕੀਤੀ ਗਈ ਹੈ। ਜਦੋਂ ਯੂਨਾਹ, ਜੋ ਕਿ ਇੱਕ ਆਮ ਆਦਮੀ ਸੀ, ਉਸਨੇ ਖੁਸ਼ਖਬਰੀ ਦਾ ਪ੍ਰਚਾਰ ਕੀਤਾ ਤਾਂ ਨੀਨਵੇ ਦੇ ਸਾਰੇ ਸ਼ਹਿਰ ਦੇ ਲੋਕਾਂ ਨੇ ਤੋਬਾ ਕੀਤੀ ਅਤੇ ਪਰਮੇਸ਼ਵਰ ਦੇ ਕ੍ਰੋਧ ਤੋਂ ਬਚ ਗਏ। ਪਰ ਪ੍ਰਭੂ ਯਿਸੂ ਮਸੀਹ ਮੁਰਦਿਆਂ ਵਿੱਚੋਂ ਜੀ ਉੱਠਣ ਦੀ ਖੁਸ਼ਖਬਰੀ ਸੁਣਨ ਤੋਂ ਬਾਅਦ ਵੀ, ਪ੍ਰਭੂ ਯਿਸੂ ਮਸੀਹ ਦੀ ਖੁਸ਼ਖਬਰੀ ਨੂੰ ਸੁਣਿਆ ਬਾਅਦ ਲੋਕ ਆਪਣੇ ਪਾਪਾਂ ਤੋਂ ਮੁੜਨਾ ਨਹੀਂ ਚਾਹੁੰਦੇ ਅਤੇ ਤੇਜ਼ੀ ਨਾਲ ਆਪਣੇ ਵਿਨਾਸ਼ ਵੱਲ ਵਧ ਰਹੇ ਹਨ। ਨਿਆਂ ਦੇ ਦਿਨ ਜਦੋਂ ਉਹ ਲੋਕ ਜੋ ਪ੍ਰਭੂ ਯਿਸੂ ਮਸੀਹ ਨੂੰ ਤੁੱਛ ਸਮਝਦੇ ਸੀ, ਨਿਆਂ ਦੇ ਸਿੰਘਾਸਣ ਦੇ ਸਾਹਮਣੇ ਖੜ੍ਹੇ ਹੋਣਗੇ, ਉਹ ਆਪਣੇ ਪਾਪਾਂ ਦਾ ਬੋਝ ਚੁੱਕਣਗੇ। ਉਹਨਾਂ ਦੇ ਪਾਪ ਜ਼ਰੂਰ ਹਨ, ਪਰ ਉਹਨਾਂ ਦਾ ਸਭ ਤੋਂ ਵੱਡਾ ਕਸੂਰ ਇਹ ਹੋਵੇਗਾ ਕਿ ਉਹਨਾਂ ਨੇ ਪ੍ਰਭੂ ਯਿਸੂ ਮਸੀਹ ਜੀ ਨੂੰ ਤੁੱਛ ਸਮਝਿਆ। ਉਸ ਦਿਨ ਉਹਨਾਂ ਨੂੰ ਨੀਨਵੇ ਦੇ ਲੋਕਾਂ ਦੇ ਜਵਾਬ ਦੀ ਯਾਦ ਦਿਵਾਈ ਜਾਵੇਗੀ, ਜੋ ਪਰਮੇਸ਼ਵਰ ਦੇ ਕ੍ਰੋਧ ਤੋਂ ਬਚਣ ਲਈ ਮਨੁੱਖ ਸਭ ਖੁਸ਼ਖਬਰੀ ਵਿੱਚ ਵਿਸ਼ਵਾਸ ਕਰਦੇ ਹਨ। ਕੀ ਤੁਸੀਂ ਪ੍ਰਭੂ ਯਿਸੂ ਮਸੀਹ ਵਿੱਚ ਅਵਿਸ਼ਵਾਸ ਦੇ ਕਾਰਨ ਜਾਂ ਵਿਸ਼ਵਾਸ ਦੇ ਕਾਰਨ ਨਿਰਦੋਸ਼ ਹੋਣ ਦਾ ਕਾਰਨ ਅਤੇ ਜਾਂ ਪਰਮੇਸ਼ਵਰ ਦੇ ਸਾਹਮਣੇ ਦੋਸ਼ੀ ਠਹਿਰਨਾ ਚਾਹੁੰਦੇ ਹੋ? ਫੈਸਲਾ ਤੁਹਾਡਾ ਹੈ। ਆਪਣੀ ਜਾਂਚ ਕਰੋ। ਪਰਮੇਸ਼ਵਰ ਤੁਹਾਡੀ ਮਦਦ ਕਰੇ। ਧੰਨਵਾਦ।
ਤੇਰਾ ਖੁਦਾ, ਮੇਰਾ ਖੁਦਾ, ਤੇਰਾ ਖੁਦਾ।